ਇਸ ਤਰ੍ਹਾਂ ਦਾ ਕਿਹੜਾ ਮਿੱਠਾ ਲੈ ਕੇ ਆਏ ਹੋ? ਕੋਈ ਚੰਨ, ਕੋਈ ਅਸਮਾਨ ਚੋਂ ਉਤਾਰ ਕੇ ਲੈ ਕੇ ਆਏ ਹੋ ਜੀ? ਕੋਈ ਇਸ ਤਰ੍ਹਾਂ ਦਾ ਨੁਸਖਾ, ਫਾਰਮੂਲਾ, ਕੀ ਚੀਜ਼ ਹੈਗੀ ਹੈ?
ਜਿੰਨਾ ਵੀ ਕੁਦਰਤੀ ਮਿੱਠਾ ਉਹ ਤਾਂ ਸ਼ੂਗਰ ਵਾਲੇ ਲੈ ਹੀ ਸਕਦੇ ਨੇ, ਤਾਂ ਇੱਕ ਡਰਾਇਆ ਜਾਂਦਾ ਉਹਨਾਂ ਨੂੰ ਵੀ ਤੁਸੀਂ ਇਹ ਨਹੀਂ ਲੈਣਾ। ਬੇਸਿਕਲੀ ਆਪਾਂ ਗਲੂਕੋਜ਼ ਨਹੀਂ ਲੈਣਾ ਹੁੰਦਾ। ਜਿੰਨਾ ਵੀ ਗਲੂਕੋਜ਼ ਹੈ ਜਾਂ ਸਿੰਥੈਟਿਕ ਮਿੱਠਾ ਹੈ, ਜਿਹਨੂੰ ਆਪਾਂ ਚੀਨੀ, ਗੁੜ, ਸ਼ੱਕਰ ਦੀ ਕੈਟੇਗਰੀ 'ਚ ਗਿਣਦੇ ਹਾਂ, ਉਹ ਨਹੀਂ ਲੈਣਾ ਹੁੰਦਾ। ਜਿਸ ਤਰ੍ਹਾਂ ਵੀ ਆਪਣਾ ਜਿਹੜਾ ਫਰੂਟ ਵਾਲਾ ਮਿੱਠਾ ਆਪਾਂ ਲੈ ਸਕਦੇ ਹਾਂ, ਠੀਕ ਹੈ ਨਾ? ਜਾਂ ਜਿਸ ਤਰ੍ਹਾਂ ਸ਼ਹਿਦ ਹੈ, ਇਹਦੇ ਵਿੱਚ ਵੀ ਫਰਕਟੋਜ਼ ਹੁੰਦਾ, ਗਲੂਕੋਜ਼ ਨਹੀਂ ਹੁੰਦਾ ਜ਼ਿਆਦਾ, ਫਰਕਟੋਜ਼ ਹੁੰਦਾ ਸ਼ਹਿਦ ਦੇ ਵਿੱਚ। ਸ਼ਹਿਦ ਵਾਲਾ ਮਿੱਠਾ ਵੀ ਆਪਾਂ ਲੈ ਸਕਦੇ ਹਾਂ। ਸ਼ਹਿਦ ਵੀ ਸਪੈਸੀਫਿਕਲੀ ਆਪਾਂ ਗੱਲ ਕਰੀਏ, ਜਿਸ ਤਰ੍ਹਾਂ ਜਿਹੜਾ ਕਸ਼ਮੀਰੀ ਕਿੱਕਰ ਦਾ ਸ਼ਹਿਦ ਹੈ, ਠੀਕ ਹੈ।
ਇਹ ਕਿਹੜੀ ਹੁੰਦੀ ਹੈ ਜੀ ਕਸ਼ਮੀਰੀ ਕਿੱਕਰ?
ਇਹ ਇੱਕ ਬਹੁਤ ਸਪੈਸੀਫਿਕ ਟਾਈਪ ਹੈ ਸ਼ਹਿਦ ਦੀ।
ਇਹ ਕਸ਼ਮੀਰ 'ਚ ਹੀ ਹੁੰਦੀ ਹੈ ਜੀ?
ਇਹ ਨਹੀਂ ਹੁੰਦਾ ਤਾਂ ਇਹ ਕਸ਼ਮੀਰ ਤੋਂ ਬਾਹਰ ਵੀ ਹੈ। ਜਿਹੜਾ ਕਸ਼ਮੀਰੀ ਕਿੱਕਰ ਹੈ, ਉਹਦਾ ਜਿਹੜਾ ਫਰਕਟੋਜ਼ ਕੰਟੈਂਟ ਹੈ, ਮਤਲਬ ਮਿੱਠੇ ਵਾਲਾ ਕੰਟੈਂਟ ਹੈ, ਕਾਫੀ ਘੱਟ ਹੈ। ਠੀਕ ਹੈ ਜੀ। ਉਹਦੇ ਵਿੱਚ ਜਿਹੜਾ ਫਰਕਟੋਜ਼ ਹੈ ਬਹੁਤ ਘੱਟ ਹੈ, ਉਹ ਸ਼ੂਗਰ ਵਾਲੇ ਪੇਸ਼ੈਂਟ ਲੈ ਸਕਦੇ ਨੇ।